ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਚਾਅ ਲਈ ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ, ਪਰ ਆਪਦੇ ਬਚਾਅ ਲਈ ਆਹ ਸਾਡੀ ਸੰਗਤ, ਆਹ ਸਾਡੀਆਂ ਭੈਣਾਂ ਜਿਹੜੀਆਂ 10 ਮਹੀਨੇ ਦੇ ਇੱਥੇ ਸੜਕਾਂ ਤੇ ਬੈਠੀਆਂ ਨੇ, ਇਹਨਾਂ ਨੂੰ ਬਚਾਇਆ ਕਿਵੇਂ ਜਾਵੇ? ਡੱਲੇਵਾਲ ਸਾਹਿਬ ਨੇ ਉਹ ਮੈਂ ਗੱਲ ਕਿ ਮੇਰੀ ਤਾਂ ਬਾਜੀ ਆਹ ਤੁਹਾਡੇ ਲੋਕਾਂ ਦੇ ਵਿੱਚ ਹੈ, ਤੁਸੀਂ ਬਚਾਉਣਾ ਹੈ, ਇੱਕ ਇੱਕ ਸਾਹ ਤੁਹਾਡੇ ਲਈ ਹੈ, ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ। ਮੈਂ ਫੇਰ ਪੰਜਾਬੀਓ ਅਪੀਲ ਕਰਦਾ ਹਾਂ, ਅੱਜ ਸਮਾਂ ਨਾ ਉਡੀਕਿਓ। ਜਿੱਥੇ ਵੀ ਮੋਬਾਈਲ ਜਿਹੜੇ ਸਾਰੇ ਤੁਹਾਡੇ ਕੋਲੇ ਨੇ, ਸਾਡਾ ਸਾਰਾ ਹੀ ਪੱਤਰਕਾਰ ਭਾਈਚਾਰਾ ਵੀ ਖੜਾ ਹੈ, ਆਪਾਂ ਸੋਸ਼ਲ ਮੀਡੀਆ ਤੇ ਸਾਰੇ ਕੰਮ ਕਰਦੇ ਹਾਂ। ਅਪੀਲ ਕਰੋ ਪੰਜਾਬ ਨੂੰ, ਹਰਿਆਣੇ ਨੂੰ, ਜਿਹੜੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ। ਤਾਂ ਇਹਦਾ ਮੁਕਾਬਲਾ ਕਰਨ ਲਈ, ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ, ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਜ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ। ਸਾਡੇ ਹੱਥਾਂ ਦੇ ਵਿੱਚ ਜੇ ਕੋਈ ਕਿਸਾਨ ਲੀਡਰ ਲੜਦਾ, ਇਹ ਸਰਕਾਰ ਦੇ ਗਲ ਲੜ ਕੇ ਮਰਦਾ ਹੈ, ਉਹ ਸ਼ਹੀਦੀ ਹੈ। ਪਰ ਪੁਲਿਸ ਪ੍ਰਸ਼ਾਸਨ, ਡਾਕਟਰ ਜਿਹੜੇ ਗਲੂਕੋਜ਼ ਲਾ ਕੇ ਮੌਤ ਕਰਦੇ ਨੇ, ਉਹ ਸਾਡੇ ਬਾਹਰ ਹੁੰਦੀ ਹੈ। ਇਸ ਕਰਕੇ ਆਪਾਂ ਪੂਰਾ ਭਾਈ ਮਨ ਬਣਾ ਕੇ, ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ ਜਾਂ ਕੋਈ ਪੁਲਿਸ ਮਹਿਕਮੇ ਤੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ, ਜੇ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਜੋ ਸਥਿਤੀ ਦੇ ਵਿੱਚ ਆਏ ਹੈ, ਮੈਂ ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚੋਂ ਆਏ ਨੇ, ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ, ਕਿੱਤਾ ਸਾਡਾ ਕਿਸਾਨੀ ਹੈ, ਫਿਰ ਵੀ ਜਿੰਨੇ ਮੋਰਚੇ ਚ ਆਏ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ, ਉਹ ਵਿਉਂਤ, ਉਹ ਇਸ ਮਹਿਕਮੇ ਚੋਂ ਹੀ ਆਏ, ਰਿਟਾਇਰਮੈਂਟ ਹੋ ਕੇ ਆਏ ਨੇ, ਉਹਨਾਂ ਦੀ ਬੜੀ ਸਰਵਿਸ ਲੰਮੀ ਹੈ। ਤਾਂ ਜੇ ਹੋਰ ਵੀ ਜਿੰਨੇ ਸਾਡੇ ਭਰਾ ਇਸ ਮੋਰਚੇ ਦੇ ਵਿੱਚ ਨੇ, ਜਿਸ ਨੌਜਵਾਨ ਆਦਮੀ ਆਪਾਂ ਆਪਣਾ ਨੁਕਸਾਨ ਘੱਟ ਹੋਵੇ, ਬਚਾਅ ਕਰ ਸਕੀਏ।
ਤਾਂ ਜੇ ਸਥਿਤੀ ਸਾਹਮਣੇ ਮੈਂ ਸਾਡੇ ਜਿੰਨੇ ਵੀ ਮੋਰਚੇ ਨਾਲ ਜੁੜੇ ਹੋ, ਜਿੰਨੇ ਸਾਡੇ ਹਮਾਇਤ ਤੇ ਆਏ ਹੋ, ਜਿੰਨੇ ਸਾਡੇ ਪੂਰੇ ਭਾਰਤ ਦੇ ਕਿਰਤੀ ਲੋਕਾਂ ਦੀਆਂ ਮੰਗਾਂ ਉਹਨਾਂ ਦੀ ਹਮਾਇਤ ਤੇ ਆਏ ਹੋ, ਜਿੰਨੇ ਵੀ ਸਾਡੇ ਆਗੂ, ਵੱਖ-ਵੱਖ ਸੰਸਥਾ ਦੇ ਮਹਾਂਪੁਰਸ਼, ਜਿੰਨੇ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਇਸ ਕਰਕੇ ਅਸੀਂ ਉਹਨਾਂ ਤੋਂ ਮਾਫੀ ਚਾਹਾਂਗੇ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦੇ ਥੋੜਾ ਥੋੜਾ ਗਰਮ ਪਾਣੀ ਕਰਕੇ ਲੱਤਾਂ ਨੂੰ ਮਾੜੀ ਜਿਹੀ ਮਾਲਿਸ਼ ਕਰ ਦਈਏ, ਢੂਹੀ ਨੂੰ ਕਰ ਦਈਏ। ਅਚਾਨਕ ਜਿਹੜਾ ਜਦੋਂ ਇਹ ਕਿਹਾ ਲੀੜੇ ਲਾਹੇ, ਉਹਨਾਂ ਨੂੰ ਚੱਕਰ ਆ ਗਿਆ, ਡਿੱਗ ਪਏ ਆ, ਉਲਟੀ ਆ ਗਈ ਸੀ। 5-7 ਮਿੰਟ ਬੇਹੋਸ਼ ਰਹਿਣਾ, ਫਿਰ ਉਸ ਸਥਿਤੀ ਦੇ ਵਿੱਚ ਆਉਣਾ, ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਆ। ਸਿਪਾਹੀਓ ਅਪੀਲ ਹੈ, ਉਹ ਸਾਰੀ ਮੈਂ ਸੁਖਜੀਤ ਭਾਈ ਨੂੰ ਜਿਹੜੀ ਅਸੀਂ ਸੁਬਾਹ ਹੀ ਇਹਨਾਂ ਸਥਿਤੀ ਦੇਖ ਕੇ ਉਹ ਕੋਈ ਵੱਖਰੀ ਸੀ, ਇਹ ਜਿਹੜੀ ਹੁਣ ਸਥਿਤੀ ਬਣੀ ਹੈ, ਇਹਨਾਂ ਨੂੰ ਮੈਂ 2 ਮਿੰਟ, 4 ਮਿੰਟ ਜਿਹੜੇ ਵੀ ਇਸ ਸਥਿਤੀ ਦੇ ਵਿੱਚ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਹੈ, ਜਿਹੜੇ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਆ, ਉਹ ਇੱਥੇ ਪਹੁੰਚਣ ਸਟੇਜ ਤੇ। ਤਾਂ ਆਪਾਂ ਜ਼ਰੂਰੀ ਇਸ ਜਿਹੜੀ ਸਥਿਤੀ ਦੇ ਵਿੱਚ।